ਕੋਈ ਚੰਗੀ ਗੱਲ ਥੋੜੀ ਹੈਗੀ ਇਹ।
ਆਂਟੀ, ਗੱਲ ਕੀ ਹੋਈ ਸੀ? ਕੀ ਚੱਕਰ ਹੋਇਆ?
ਗੱਲ ਕੀ ਹੋਈ ਸੀ ਭਾਈ, ਇਹਨੂੰ ਪੁੱਛ ਲਓ, ਮੇਰੇ ਭਾਈ ਨੂੰ ਪੁੱਛ ਲਓ ਪਹਿਲਾਂ ਵੀ ਕੀ ਬਣਿਆ ਕੀ ਨਾ ਬਣਿਆਗਾ। ਇਹਨੇ ਸਾਨੂੰ ਬੁੱਧੂ ਬਣਾ ਕੇ, ਜੇ ਅਸੀਂ ਫੋਨ ਕਰ ਦਿਆਂਗੇ ਸਾਡਾ ਫੋਨ ਨਹੀਂ ਚੱਕਦਾ, ਸਾਨੂੰ ਗਲਤ ਬੋਲਦਾਗਾ ਇਹ।
ਇਹ ਹੈਂਡੀਕੈਪ?
ਹਾਂ, ਦੇਖੋ ਬ- ਮੇਰਾ ਭਾਈ ਹੈ ਵਿਚਾਰਾ। ਸਾਡੀ ਮਾਂ ਵੀ ਮਰ ਗਈ, ਸਾਡਾ ਬਾਪ ਵੀ ਮਰ ਗਿਆ, ਸਾਡੇ ਭੁੱਖ ਲਵੇ ਕੀ ਹੈ? ਮੈਂ ਤਾਂ ਐਡੀ ਦੂਰੋਂ ਆਈ ਹਾਂ ਚੱਲ ਕੇ। ਜਦੋਂ ਕੋਈ ਇਹਦੀ ਮੇਰੇ ਭਾਈ ਦੀ ਕੋਈ ਸੁਣੇ ਨਾ ਕੋਈ ਗੱਲਬਾਤ ਫਿਰ ਕੋਈ।
ਪੈਸੇ ਲੈ ਗਏ?
ਦਿੜਬਾ ਅੰਦਰ ਅਪਾਹਜ ਵਿਅਕਤੀ ਤੋਂ ਮੌਤ ਦਾ ਸਰਟੀਫਿਕੇਟ ਬਣਾਉਣ ਬਦਲੇ ਅੱਠ ਹਜ਼ਾਰ ਰੁਪਏ ਦੀ ਰਿਸ਼ਵਤ ਲੈਣ ਦਾ ਮਾਮਲਾ ਗਰਮਾਇਆ। ਜੀ ਹਾਂ, ਦਿੜਬਾ ਤਹਿਸੀਲ ਅੰਦਰ ਇੱਕ ਉਕਤ ਅਸ਼ਟਾਮ ਫਰੋਸ਼ ਦੇ ਵੱਲੋਂ ਅੱਠ ਹਜ਼ਾਰ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ ਲੱਗੇ ਹਨ। ਮਾਮਲਾ ਗਰਮਾ ਗਿਆ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਮੈਂ ਤੈਨੂੰ ਦੱਸਦੀ ਗੱਲ, ਸਾਡਾ ਢਿੱਡ ਮੱਚਿਆ ਪਿਆਗਾ। ਮੈਂ ਤੈਨੂੰ ਦੱਸਾਂ ਗੱਲ।
ਬੇਬੇ, ਕਦੀ ਕਦੀ
ਸਾਡਾ ਢਿੱਡ ਨੀ ਮੱਚਿਆ ਪਿਆ, ਇਹਨੇ ਚੱਕੀ ਇਹਦੇ ਨਾਲ ਕੀ ਹਾਲ ਹੋ ਰਿਹਾ ਵਿਚਾਰੇ ਨਾਲ।
ਅੱਠ ਹਜ਼ਾਰ ਰੁਪਏ ਲੈ ਗਿਆ, ਦੱਸੋ ਯਾਰ।
ਲੈ ਕੇ ਪੈਸੇ ਲਾਓ।
ਬਣਾਉਣਾ ਉਹ ਸਾਨੇ ਹੈਗਾ। ਆਵਾਜ਼ ਐਮਸੀ ਸਾਹਿਬ ਕਿਵੇਂ ਜੀ?
ਕਣਕ ਲੈ ਕੇ ਜਾਂਦੇ ਆ।
ਆਹ ਬੰਦਾ ਅੱਠ ਹਜ਼ਾਰ ਰੁਪਏ ਲਈ ਜਾਂਦਾ ਹੈਗਾ।
ਲੈ ਕੇ ਜਾਂਦੇ ਆ,
ਮੈਂ ਨਿਬੜ ਗਿਆ।
ਇਹ ਕੀ ਗੱਲ ਹੈਗੀ?
ਅੱਠ ਹਜ਼ਾਰ ਰੁਪਏ ਲਈ।
Mother India.
चलो कुछ कर दिखाए।
ਕਾਹਦੇ ਪੈਸੇ ਲੈ?
ਸਰਟੀਫਿਕੇਟ ਕਾ ਬਣਵਾਉਣਾ ਦੀ ਇਹਨਾਂ ਤੋਂ।
ਇਹਨੇ ਵਧੀਆ, ਇਹਨੇ ਸਾਡੇ ਨਾਲ ਉਹ ਕਰਕੇ ਗਏ ਨੇ।
ਰੁਪਇਆ ਫੇਰ ਦਿੱਤਾ ਇਹਨੂੰ, ਅੱਠ ਹਜ਼ਾਰ ਰੁਪਏ ਦਿੱਤਾ ਇਹਨੂੰ ਇਹ।
ਤੁਹਾਨੂੰ ਪਤਾ ਸੀ ਕਿੱਥੋਂ ਮੈਂ ਗੋਹਾ ਕੂੜਾ ਕਰਕੇ ਕਿੱਥੋਂ ਦਿੱ- ਦਿੱਤੇ ਨੇ ਪੈਸੇ ਨੂੰ ਇਕੱਠੇ ਕਰਕੇ ਇਹਨੂੰ?
ਸੀਂਦ ਮੁਕਤ ਤਾਂ ਉਹ ਕਾ- ਕਾ- ਉਹ ਬਣਦਾ ਹੈਗਾ, ਸਰਟੀਫਿਕੇਟ ਬਣਦਾ ਹੈਗਾ।
ਕਿੱਥੋਂ ਨਹੀਂ ਦਿੱਤੇ ਮੈਂ ਪੈਸੇ ਇਕੱਠੇ ਕਰਕੇ?
ਭਗਵੰਤ ਮਾਨ ਤਾਂ ਕਹਿੰਦਾ ਕੋਈ ਪੈਸਾ ਨਾ ਦਿਓ ਕਿਸੇ ਨੂੰ।
ਫੇਰ ਸਾਨੂੰ ਕੀ ਪਤਾ ਸੀ ਇਹਨੇ ਠੱਗੀ ਸਾਡੇ ਨਾਲ ਕਿਵੇਂ ਮਾਰੀ ਹੈਗੀ, ਕਿਵੇਂ ਨਹੀਂ ਮਾਰੀ ਠੱਗੀ, ਸਾਨੂੰ ਕੀ ਪਤਾ ਸੀ ਵੀ ਸਾਡੇ ਨਾਲ ਇਹ ਐ ਚਾਰੂਗਾ ਸਾਨੂੰ ਇਹ। ਹਾਲੇ ਸਾਨੂੰ ਪੁੱਠਾ ਬੋਲਦਾ। ਮੇਰੇ ਭਾਈ ਨੂੰ ਕਿਹਾ ਮੈਂ, ਬਾਈ ਤੂੰ ਫੋਨ ਲਾਈ ਤੜਕੀ, ਕਹਿੰਦਾ ਮੈਂ ਤੁਹਾਡੇ ਕਿਹੜੇ ਦੇਣੇ ਨੇ? ਕਹਿੰਦਾ ਢੋਲੇ, ਕਹਿੰਦਾ ਤੁਹਾਡੇ, ਕਹਿੰਦਾ ਲੈ।
ਮੈਂ ਕਿਹੜੇ ਠੋਲੂ ਦੇਣੇ ਨੇ ਕਹਿੰਦਾ।
ਇਹ ਬੋਲਿਆ ਬਾਈ, ਕਹਿੰਦਾ ਤੁਹਾਡੇ ਕਿਹੜੇ ਦੇਣੇ ਨੇ ਠੋਲੂ? ਮੈਂ ਦਿੰਦੀ ਹਾਂ ਠੋਲੂ, ਉਰੇ ਲਿਆ ਉਹਨੂੰ ਬੁਲਾ ਕੇ, ਉਰੇ ਠੋਲੂ ਮੈਂ ਦਵਾਂ ਨੂੰ। ਹੁਣ ਤੈਨੂੰ ਪਤਾ ਮੈਂ ਕਿੱਥੋਂ ਆਈ ਹਾਂ? ਮੈਂ ਬਲਾਡੇ ਕੋਲੋਂ ਆਈ ਹਾਂ ਮੈਂ।
ਤੜਕੇ ਕਿਹਾ ਵੀ ਮੈਂ ਜੀ ਸਾਰੇ।
ਪ੍ਰਗਟ ਜੀ, ਕੀ ਚੱਕਰ ਹੈ ਜਿਹੜਾ ਅੱਜ ਤਹਿਸੀਲ ਦੇ ਵਿੱਚ ਰੌਲਾ ਪੈ ਰਿਹਾ ਹੈ? ਕਿਹਾ ਜਾ ਰਿਹਾ ਕਿ ਅੱਠ ਹਜ਼ਾਰ ਰੁਪਇਆ ਕੋਈ ਬੰਦਾ ਦੋ ਨੰਬਰ 'ਚ ਲੈ ਗਿਆ, ਕੀ ਕਾਰਨ ਹੈ, ਕਿਸ ਚੀਜ਼ ਦਾ ਲੈ ਗਿਆ?
ਬਿਲਕੁਲ ਜੀ, ਸਾਨੂੰ ਦੋ ਤਿੰਨ ਦਿਨ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ। ਸਾਡੇ ਵਾਰਡ ਨੰਬਰ ਗਿਆਰਾਂ ਦੇ ਮੇਰੇ ਵਾਰਡ ਦੇ ਵਸਿੰਦੇ ਨੇ ਹੈਂਡੀਕੈਪਟ, ਇਹਨਾਂ ਦੀ ਇੱਕ ਮਾਤਾ ਦੀ ਡੈਥ ਹੋ ਗਈ ਸੀ। ਜਦੋਂ ਮੈਨੂੰ ਪਤਾ ਲੱਗਾ, ਇਹ ਕਹਿੰਦੇ ਵੀ ਅਸੀਂ ਨੇ ਇੱਕ ਅਸ਼ਟਾਮ ਫਰੋਸ਼ ਹੈ ਜਨਕ ਰਾਜ ਦੇ ਨਾਮ ਦੇ, ਵੀ ਅਸੀਂ ਉਹਨਾਂ ਨੂੰ ਨਾ ਮੌਤ ਦਾ ਸਰਟੀਫਿਕੇਟ ਬਣਾਉਣ ਦੇ ਵਿੱਚ ਅੱਠ ਹਜ਼ਾਰ ਰੁਪਏ ਦਿੱਤਾ। ਪੰਜ ਹਜ਼ਾਰ ਰੁਪਏ ਇਹਨਾਂ ਨੇ ਗੂਗਲ ਪੇ ਕਰਿਆ ਤੇ ਤਿੰਨ ਹਜ਼ਾਰ ਰੁਪਏ ਕਹਿੰਦੇ ਨਗਦ ਦਿੱਤਾ। ਤੇ ਅੱਜ ਨਾ ਤਾਂ ਇਹਨਾਂ ਨੂੰ ਮੌਤ ਦਾ ਸਰਟੀਫਿਕੇਟ ਮਿਲ ਰਿਹਾ ਹੈ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਮੌਤ ਦਾ
ਸਰਟੀਫਿਕੇਟ ਲੱਗਣ ਵਾਸਤੇ ਪੈਸੇ ਲੈਤੇ ਜਾਂਦੇ ਨੇ?
ਬਿਲਕੁਲ।
ਮੰਤਰੀ ਸਾਹਿਬ ਤਾਂ ਕਹਿੰਦੇ ਕਿਸੇ ਨੂੰ ਪੈਸਾ ਦੇਣ ਦੀ ਲੋੜ ਨਹੀਂ।
ਬਾਈ ਜੀ, ਪੈਸਾ ਲੈਣਾ ਨਾ ਲੈਣਾ ਉਹ ਬਾਅਦ ਦੀ ਗੱਲ ਆ, ਇਹ ਮੌਤ ਦਾ ਸਰਟੀਫਿਕੇਟ ਨਹੀਂ ਬਣਾ ਸਕਦਾ। ਐਮਸੀ ਨੇ ਰਿਪੋਰਟ ਕਰਨੀ ਆ, ਤੇ ਕਮੇਟੀ ਨੇ ਸਰਟੀਫਿਕੇਟ ਬਣਾਉਣਾ, ਇੱਕ ਵੀ ਰੁਪਈਆ ਨਹੀਂ ਲੱਗਣਾ ਮੌਤ ਦੇ ਸਰਟੀਫਿਕੇਟ ਦਾ।
ਹੂੰ
ਮੈਨੂੰ ਸਮਝ ਨਹੀਂ ਆਉਂਦੀ, ਇੱਥੇ ਬੈਠੇ ਲੁੱਟੀ ਜਾਂਦੇ ਆ ਇਹ।
ਬਾਈ ਜੀ, ਤੁਹਾਡੇ ਲੀਡਰ, ਤੁਹਾਡਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ?
ਬਿਲਕੁਲ, ਪ੍ਰਸ਼ਾਸਨ ਹੈ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਅਸੀਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਡੂੰਘਾਈ ਨਾਲ ਜਾਂਚ ਕਰੋ, ਇਹਦਾ ਜਿਹੜਾ ਲਾਇਸੈਂਸ ਆ ਉਹ ਕੈਂਸਲ ਕਰਾਓ। ਇਹ ਅੱਠ ਅੱਠ ਹਜ਼ਾਰ ਰੁਪਏ ਗਰੀਬਾਂ ਤੋਂ ਲਈ ਜਾਂਦੇ ਨੇ। ਹੈਂਡੀਕੈਪਟ ਬੰਦਾ ਹੈ, ਬੁੜੀ ਇਹਦੀ ਮਾਂ ਮਰੀ ਆ, ਮੌਤ ਦਾ ਸਰਟੀਫਿਕੇਟ ਬਣਾਉਣ ਦਾ ਇਹਨੂੰ ਅਧਿਕਾਰ ਹੀ ਨਹੀਂ ਕੋਈ।
ਤੁਸੀਂ ਮੌਜੂਦਾ ਐਮਸੀ ਹੋਣ ਦੇ ਨਾਤੇ ਹੁਣ ਇਹਨਾਂ ਦੀ ਕੀ ਮਦਦ ਕਰੋਗੇ ਤੁਹਾਡੇ ਵਾਰਡ ਦੇ ਬੰਦੇ ਨੇ?
ਬਿਲਕੁਲ, ਅੱਜ ਮੇਰੇ ਲਈ ਸਵੇਰੇ ਗਏ ਨੇ ਜੀ ਇਹ। ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਨੂੰ ਫੋਨ ਕਰ ਦਿਓ ਤੁਸੀਂ, ਇੱਕ ਵਾਰ ਉਹਨਾਂ ਨੂੰ ਪੁੱਛ ਲਓ ਵੀ ਤੁਹਾਨੂੰ ਸਰਟੀਫਿਕੇਟ ਦਿੰਦੇ ਆ ਜਾਂ ਨਹੀਂ। ਅੱਜ ਇਹ ਮੌਤ ਦਾ ਸਰਟੀਫਿਕੇਟ ਲੈਣ ਲਈ ਆਏ ਸੀ ਤਾਂ ਇਹਨਾਂ ਦਾ ਇੱਥੇ ਝਗੜਾ ਹੋ ਗਿਆ। ਮੈਂ ਮੌਕੇ ਤੇ ਪਹੁੰਚਿਆ ਤਾਂ ਇਹਨਾਂ ਨੂੰ ਮੈਂ ਆ ਕੇ ਪੁੱਛਿਆ, ਉਹ ਬੰਦਾ ਦੁਕਾਨ ਛੱਡ ਕੇ ਭੱਜ ਗਿਆ ਤੇ ਇਹਨਾਂ ਨੇ ਪੰਜ ਹਜ਼ਾਰ ਰੁਪਇਆ ਗੂਗਲ ਪੇ ਕੀਤਾ ਹੋਇਆ, ਤਿੰਨ ਹਜ਼ਾਰ ਰੁਪਇਆ ਕਹਿੰਦੇ ਨਗਦ ਦਿੱਤਾ ਹੋਇਆ।
ਤੁਸੀਂ ਅ, ਉਕਤ ਦੁਕਾਨਦਾਰ ਨਾਲ ਗੱਲ ਕੀਤੀ, ਉਹ ਮੰਨੇ ਇਸ ਚੀਜ਼ ਨੂੰ ਵੀ ਮੈਂ ਪੈਸੇ ਲਏ ਨੇ?
ਮੇਰੇ ਨਾਲ ਫੋਨ ਤੇ ਗੱਲ ਹੋਈ ਹੈ, ਉਹ ਕਹਿੰਦਾ ਮੈਂ ਪੈਸੇ ਲਏ ਨੇ ਤੇ ਕਹਿੰਦਾ ਮੈਂ ਰਿਫੰਡ ਕਰਾ ਦੇਣਾ।
ਕੋਈ ਹੋਰ ਵੀ ਇਹਨਾਂ ਨਾਲ ਬੰਦੇ ਜੁੜੇ ਹੋਏ ਨੇ ਜਿਹੜੇ ਇਹ ਇਸ ਤਰ੍ਹਾਂ ਝਾਂਸਾ ਦਿੰਦੇ ਨੇ ਲੋਕਾਂ ਨੂੰ ਸਰਟੀਫਿਕੇਟ ਬਣਵਾਉਣ ਦਾ?
ਬਿਲ ਬਿਲਕੁਲ ਮੈਂ ਤਾਂ ਕਹਿੰਦਾ ਸਾਰਿਆਂ ਦੀ ਜਾਂ- ਛਾਣਬੀਣ ਹੋਣੀ ਚਾਹੀਦੀ ਹੈ, ਜਿਹੜਾ ਐਡੇ ਗਰੀਬਾਂ ਨੂੰ ਲੁੱਟ ਰਿਹਾ ਹੈ। ਜੋ ਠੀਕ ਹੈ, ਕਿਸੇ ਤੋਂ ਸੌ ਪੰਜਾਹ ਰੁਪਏ ਲੈ ਲਿਆ, ਮੈਂ ਕਿਹਾ ਜਾਇਜ਼ ਹੈ, ਅੱਠ ਹਜ਼ਾਰ ਰੁਪਏ ਯਾਰ ਮੌਤ ਦੇ ਸਰਟੀਫਿਕੇਟ ਦਾ, ਸੁਣ ਕੇ ਰੂਹ ਕੰਬਦੀ ਹੈ ਯਾਰ। ਇੱਕ ਹੈਂਡੀਕੈਪਟ ਬੰਦਾ ਯਾਰ, ਇਹ ਡੁੱਬ ਕੇ ਮਰਨ ਵਾਲੀ ਗੱਲ ਹੈ ਯਾਰ। ਇਹ ਪ੍ਰਸ਼ਾਸਨ ਵਾਸਤੇ ਵੀ ਡੁੱਬ ਕੇ ਮਰਨ ਵਾਲੀ ਗੱਲ ਆ। ਸਾਡੇ ਸੀਐਮ ਸਾਹਿਬ ਕਹੀ ਜਾਂਦੇ ਨੇ ਵੀ ਤੁਹਾਡੇ ਘਰੇ ਬੈਠੇ ਬਣਾਵਾਂਗੇ, ਇੱਥੇ ਅੱਠ ਅੱਠ ਹਜ਼ਾਰ ਰੁਪਏ ਦਫ਼ਤਰਾਂ 'ਚ ਰੁਲਦੇ ਨੇ ਗਰੀਬ ਬੰਦੇ, ਦੇਖੋ ਦਿਹਾੜੀ ਛੱਡੀ ਫਿਰਦੇ ਆ ਵਿਚਾਰੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਵੀਰੇ ਕਾਰਵਾਈ ਦੀ ਮੰਗ ਕਰਦੇ ਹਾਂ ਤਾਂ ਲਾਇਸੈਂਸ ਕੈਂਸਲ ਦੀ ਕਾਰਵਾਈ ਹੋਣੀ ਚਾਹੀਦੀ ਆ।
ਕੀ ਨਾਮ ਹੈ ਜੀ ਤੁਹਾਡਾ?
ਗੁਰਜੰਟ ਜੀ।
ਕਿੱਥੇ ਦੇ ਰਹਿਣ ਵਾਲੇ ਹੋ, ਕਿਹੜੇ ਵਾਰਡ ਦੇ ਰਹਿਣ ਵਾਲੇ ਹੋ?
ਆਪਣਾ ਗਿਆਰਾਂ ਨੰਬਰ ਵਾਰਡ 'ਚ ਹਾਲੋ ਨਹੀਂ ਬਿਜਲੀ ਵਾਲੀ ਹੈਗੀ।
ਦਿੜਬੇ ਤੋਂ?
ਹਾਂ, ਦੜਬੇ ਤੋਂ।
ਕੀ ਅਹ, ਤੁਹਾਡਾ ਚੱਕਰ ਕੀ ਹੈ ਤੁਹਾਡਾ ਇਹ ਜਿਹੜਾ ਤੁਸੀਂ ਅੱਜ ਬਿਆਨ ਦੇਣ ਵਾਸਤੇ ਬੁਲਾਇਆ ਸਾਨੂੰ?
ਇਹ ਬਸ ਇਹੀ ਚੱਕਰ ਹੈ ਜੀ, ਅਸੀਂ ਤਾਂ ਉਹ ਕਰਦੇ ਤੇ ਆਪਣਾ ਵੀ ਸਰਟੀਫਿਕੇਟ ਬਣ ਜਾਂਦਾ ਬੁੱਢੀ ਦਾ, ਵੀ ਜ਼ਮੀਨ ਨਾਂ ਲੱਗ ਜੂਗੀ ਮੇਰੇ।
ਕਿੰਨਾ ਦੀ ਡੈਥ ਹੋ ਗਈ ਸੀ, ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਪਿਆਰੀ ਹੈ ਜੀ ਨਾਂ ਉਹਦਾ।
ਕੀ ਲੱਗਦਾ ਤੁਹਾਡੇ?
ਮੇਰੇ ਬੀਬੀ ਦੀ ਜੀ ਉਹ।
ਅੱਛਾ ਜੀ, ਕਦੋਂ ਡੈਥ ਹੋਈ, ਕਿਹੜੀ ਤਰੀਕ ਨੂੰ?
ਉਹਦੀ ਆਪਣੇ ਜੀ ਸਤਾਈ ਤਰੀਕ ਨੂੰ।
ਦੋ ਹਜ਼ਾਰ ਪੱਚੀ ਚ?
ਦੋ ਹਜ਼ਾਰ ਪੱਚੀ 'ਚ।
ਹਾਂ।
ਸਤਾਈ ਤਰੀਕ ਨੂੰ ਡੈਥ ਹੋਈ ਸੀ ਜੀ।
ਜੀ।
ਤੇ ਜੀ ਬਸ ਉਦੋਂ ਬਾਅਦ ਮੈਂ ਅਸੀਂ ਸੋਚਿਆ ਵੀ ਚੱਲ ਹੁਣ ਮਹੀਨਾ ਲੰਘ ਗਿਆ, ਵੀ ਅਸੀਂ ਜਾ ਕੇ ਮੈਂ ਚੱਲ ਕਚਹਿਰੀਆਂ 'ਚ ਵਗ ਚੱਲਦੇ ਹਾਂ। ਉੱਥੇ ਜਾ ਕੇ ਉਹਦੇ ਕੋਲ ਗਏ ਤਾਂ ਹੈ ਜੀ।
ਕਿੱਥੇ ਗਏ ਸੀਗੇ? ਕਿਹਦੇ ਕੋਲ ਗਏ ਕਚਹਿਰੀ?
ਕਿਵੇਂ?
ਕਚਹਿਰੀ ਦੀ ਕਿਹਦੇ ਕੋਲ ਗਏ ਤੁਸੀਂ?
ਉਹ ਨਾਂ ਤਾਂ ਮੈਨੂੰ ਯਾਦ ਨਹੀਂ ਬਾਬੂ ਜੀ ਉਹਦਾ, ਜਨਕ ਰਾਜ।
ਹਾਂ।
ਅਤੇ ਉਹਦੇ ਲਵੇ ਗਏ ਅਸੀਂ ਅਤੇ ਜਾ ਕੇ ਉਹ ਪੁੱਛਿਆ ਸੀ ਵੀ ਰਜਿਸਟਰੀ ਨੌ ਕਰਵਾਉਣੀ ਹੈ। ਉਹ ਕਹਿਣ ਲੱਗੇ ਵੀ ਜਾਤੀ ਸਰਟੀਫਿਕੇਟ ਕਾ ਉਹਦਾ ਸਰਟੀਫਿਕੇਟ ਬਣਵਾ ਕੇ ਲਿਆਓ ਫਿਰ ਮਾ ਬਿਰਧ ਜਿਹੜੀ ਮਾਤਾ ਮਰ ਗਈ। ਅਤੇ ਅਸੀਂ ਕਹਿੰਦਾ ਵੀ ਅਸੀਂ ਕਿਹਾ ਵੀ ਚੱਲ ਤੁਸੀਂ ਬਣਾ ਦਿਓ ਤਾਂ ਅੱਠ ਹਜ਼ਾਰ ਰੁਪਇਆ ਖਰਚਾ ਲੱਗੂਗਾ। ਆਹ ਗੱਲ ਹੋਈ ਸੀ।
ਮੰਗੇ ਕਿੰਨੇ ਤੇ ਉਹਨਾਂ ਨੇ?
ਮੰਗੇ ਅੱਠ ਹਜ਼ਾਰ ਰੁਪਏ ਬਾਬੂ ਜੀ ਨੇ।
ਅੱਛਾ ਜੀ।
ਹਾਂ, ਅੱਠ ਹਜ਼ਾਰ ਰੁਪਏ ਮੰਗਿਆ ਜੀ ਅਤੇ ਅਸੀਂ ਪੰਜ ਤਿੰਨ ਹਜ਼ਾਰ ਰੁਪਇਆ ਦੇ ਤਾ।
ਤਿੰਨ ਹਜ਼ਾਰ ਦੇ ਕੇ ਅਤੇ ਪੰਜ ਹਜ਼ਾਰ ਰੁਪਇਆ ਗੂਗਲ ਪੇ ਕਰਾਇਆ।
ਕਿਹਦੇ ਨੰਬਰ ਤੋਂ ਕਰਿਆ ਗੂਗਲ ਪੇ ਤੁਸੀਂ?
ਅਸੀਂ ਜੀ ਪ੍ਰਾਹੁਣਾ ਆਪਣਾ, ਉਹ ਵੀ ਫਤਿਹਗੜ੍ਹ ਨੇ, ਫਤਿਹਗੜ੍ਹ।
ਕਿੱਥੇ ਰਹਿੰਦੇ ਨੇ ਉਹ? ਅੱਛਾ, ਉਹਦੇ ਨਾਲ ਸੀ ਤੁਹਾਡੇ ਉਹ?
ਹਾਂ, ਉਹਦੇ ਨਾਲ ਸੀ ਮੇਰੇ।
ਅੱਛਾ ਜੀ।
ਹਾਂ, ਉਹਨਾਂ ਨੇ ਉਹਨੂੰ ਕਹਿ ਕੇ ਗਿਆ ਵੀ ਮੈਂ ਤੁਹਾਡੇ ਗੂਗਲ ਪੇ ਕਰਾ ਦਿੰਦਾ, ਤੁਸੀਂ ਨੰਬਰ ਦੇ ਦਿਓ ਮੈਨੂੰ। ਉਹਨਾਂ ਨੇ ਨੰਬਰ ਦਿੱਤਾ। ਫਿਰ ਆਪਦਾ ਨੰਬਰ ਵੀ ਨਹੀਂ ਹੈਗਾ, ਉਹਦੇ ਘਰ ਵਾਲੀ ਦਾ ਨੰਬਰ ਹੈ।
ਕਿਹਦੇ ਨੰਬਰ 'ਚ ਪਵਾਏ ਨੇ ਇਹਨਾਂ ਨੇ ਪੈਸੇ?
ਉਹਦੇ ਨਾਲ ਉਹਦੇ ਘਰ ਵਾਲੀ 'ਚ।
ਜਿਹੜਾ ਸਟਾਂਪ ਭਰੋਸਾ ਉਹਨਾਂ ਨੇ ਆਪਦੇ ਘਰ ਵਾਲੀ ਦੇ ਨੰਬਰ 'ਚ ਪਵਾਏ।
ਹਾਂ ਜੀ, ਉਹਦੇ ਉਹਦੇ ਆਪਦੇ ਘਰ ਵਾਲੀ ਦੇ ਫੋਨ 'ਚ ਪੈਸੇ ਗਏ ਨੇਗੇ।
ਹੂੰ।
ਬਸ ਆਹ ਗੱਲ ਸੀ ਜੀ, ਹੋਰ ਤਾਂ ਕੋਈ ਨਾ, ਕੋਈ ਨਹੀਂ ਬਣਿਆ ਜੀ।
ਹੁਣ ਤੁਹਾਡਾ ਸਰਟੀਫਿਕੇਟ ਬਣ ਗਿਆ? ਕੀ ਲਾਰੇ ਕੀ ਲਾਈ ਜਾਂਦੇ ਤੁਹਾਨੂੰ?
ਬਸ ਲਾਰੇ ਦਾ ਜੀ ਉਹਨਾਂ ਨੇ ਐਂ ਕਿਹਾ ਸੀਗਾ ਵੀ ਕੱਲ੍ਹ ਨੂੰ ਆ ਜਿਓ ਜਾਂ ਪਰਸੋਂ ਨੂੰ ਆ ਜਿਓ। ਦੋ ਦਿਨ ਤਿੰਨ ਦਿਨ ਹੋ ਗਏ ਵੀ ਅਜੇ ਕੁਛ ਨਹੀਂ ਹੋਇਆ। ਮੁੱਖ ਮੰਤਰੀ ਸਾਹਿਬ ਨੂੰ ਤਾਂ ਇਹੀ ਕਹਿਣਾ ਚਾਹੁੰਦਾ ਗਾ ਵੀ ਭਾਈ ਦੇਖੋ ਜੀ ਦੜਬੇ 'ਚ ਵੀ ਆਹ ਵਾਕਿਆ ਹੋਣ ਲੱਗ ਰਹੇ ਨੇਗੇ।
ਮੰਤਰੀ ਸਾਹਿਬ ਤਾਂ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿ ਕਿਸੇ ਨੂੰ ਪੈਸਾ ਦੇਣ ਦੀ ਲੋੜ ਨਹੀਂ, ਰਿਸ਼ਵਤ ਦੇਣ ਦੀ ਲੋੜ ਨਹੀਂ।
ਹੁਣ ਕੀ ਕਰੀਏ ਜੀ, ਫਿਰ ਉਹਨੂੰ ਦੇਣਾ ਪਊਗਾ ਤਾਂ ਉਹਨੇ ਮੰਗ ਲਏ।
ਹਾਂ।
ਮੰਗ ਕੇ ਫਿਰ ਅਸੀਂ ਨੇ ਉਹਨੂੰ ਦੇ ਦਿੱਤਾ ਅੱਠ ਹਜ਼ਾਰ ਰੁਪਈਆ, ਪੰਜ ਹਜ਼ਾਰ ਰੁਪਈਆ ਇੱਕ ਦਿੱਤਾ, ਤਿੰਨ ਹਜ਼ਾਰ ਇੱਕ ਦਿੱਤਾ।
ਹੁਣ ਕੀ ਕਹਿੰਦਾ ਫਿਰ ਉਹ?
ਅੱਠ ਹਜ਼ਾਰ ਰੁਪਈਆ ਦਿੱਤਾ ਜੀ ਉਹਨੂੰ ਮੈਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹਦੇ ਪੈਸੇ ਨਹੀਂ ਲੱਗਦੇ?
ਅਸੀਂ ਤਾਂ ਜੀ ਫਿਰ ਮੈਂ ਐਮ ਐਸ ਸੀ ਤੋਂ ਪੁੱਛਿਆ, ਐਮ ਐਸ ਸੀ ਤੋਂ ਪੁੱਛਿਆ ਅਤੇ ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਐਂ ਕਰਕੇ ਵੀ ਕੋਈ ਪੈਸੇ ਨਹੀਂ ਲੱਗਦਾ ਤਾਂ ਫਿਰ ਹੀ ਭਾਂਡੇ 'ਚ ਵੜ ਜਾਂਦਾ।
ਹੂੰ ਹੂੰ ਹੂੰ।
ਫਿਰ ਮੈਂ ਸਵੇਰੇ ਮਾਂ ਜੀ ਫੋਨ ਕਰਿਆ ਉਹਨੂੰ।
ਦੁੱਖ ਕਿੰਨਾ ਕੁ ਹੋਇਆ ਤੁਹਾਨੂੰ ਫਿਰ ਵੀ ਅੱਠ ਹਜ਼ਾਰ ਮੇਰੇ ਤੋਂ ਊਂ ਹੀ ਲੈ ਗਿਆ ਝਾੜ ਕੇ ਉਹ।
ਫਿਰ ਉਹ ਤਾਂ ਜੀ ਮਹਾਰਾਤ ਨੂੰ ਵੀ ਆ ਅਸੀਂ ਅੱਠ ਨੌ ਕੁ ਵਜੇ ਘ- ਘਰੇ ਪਿਆ ਮੈਂ ਲੇਟਿਆ, ਮੇਰੇ ਦਿਮਾਗ 'ਚ ਆਈ ਵੀ ਅੱਠ ਹਜ਼ਾਰ ਰੁਪਇਆ ਕਾਹਦਾ ਬਣਦਾ, ਵੀ ਇਹਨੂੰ ਮੈਂ ਕਿਉਂ ਦਿੰਦਾ, ਵੀ ਇਹਦੇ ਮੇਰਾ ਊਂ ਹੀ ਬਣ ਜਾਂਦਾ। ਬਸ
ਹੁਣ ਫਿਰ ਕਾਰਵਾਈ ਕਰਾਉਣ ਦੀ ਸੋਚੀ ਤੁਸੀਂ?
ਹੁਣ ਫਿਰ ਉਹਦੇ ਕਾਰਵਾਈ ਤਾਂ ਕਰੂਗੀ ਅਗਲਾ ਜੇ ਕੋਈ ਗੱਲਬਾਤ ਹੋਊਗੀ ਜੀ ਇਹਦੇ ਨਾਲ, ਵੀ ਜਦੋਂ ਪੈਸੇ ਲੈ ਲਏ ਤਾਂ ਪਰ ਕੰਮ ਵੀ ਨਹੀਂ ਉਹ ਪੂਰਾ ਜੇ ਹੋਇਆ ਹੈਗਾ।
ਹਾਂ। ਹੁਣ ਕੀ ਮੰਗ ਕਰਦੇ ਹੋ ਫਿਰ ਤੁਸੀਂ?
ਅਸੀਂ ਤਾਂ ਜੀ ਇਹੀ ਮੰਗ ਕਰ ਦਿਆਂਗੇ ਵੀ ਜ਼ਿਆਦਾ ਤੇ ਪਰਚਾ ਹੋਣਾ ਚਾਹੀਦਾ ਗਾ, ਲਾਇਸੈਂਸ ਕੈਂਸਲ ਹੋਣਾ ਚਾਹੀਦਾ, ਹੋਰ ਕੀ ਹੈ।
ਪੈਸੇ ਕਾਹ 'ਚ ਤੁਹਾਨੂੰ ਨਗਦ ਦਿੱਤੇ ਨੇ ਜਾਂ ਉਹ 'ਚ ਪਾਏ ਨੇ?
ਗੂਗਲ 'ਚ ਪਾਈ ਸੀ ਵੀਰੇ, ਗੂਗਲ 'ਚ ਮੈਂ ਇਹਨੇ ਮੈਨੂੰ ਕੁਛ ਨਗਦ ਵੀ ਦਿੱਤੇ ਤੇ ਗੂਗਲ ਪੇ ਵੀ ਦਿੱਤੇ ਸੀ।
ਗੂਗਲ ਪੇ। ਤੁਸੀਂ ਸਰਟੀਫਿਕੇਟ ਬਣਾ ਸਕਦੇ ਹੋ ਵੈਸੇ?
ਆਪਾਂ ਵੀਰੇ ਬਣਾ ਨਹੀਂ ਸਕਦੇ ਮੇਰੀ ਵੀ ਨਹੀਂ ਨਹੀਂ ਵੀਰੇ, ਉਹ ਵੀਰੇ ਮੇਰੀ ਤਾਂ ਗੱਲ ਸੁਣ ਲਓ ਇੱਕ ਮਿੰਟ।
ਤੇ ਤੁਸੀਂ ਪੈਸੇ ਕਾਹਤੋਂ ਲਏ ਜਦੋਂ ਬਣਾ ਹੀ ਨਹੀਂ ਸਕਦੇ ਆਪਾਂ? ਹੈ।
ਸਮਝੋ ਮੇਰੀ ਗੱਲ। ਇਹ ਆਏ ਮੇਰੇ ਲਵੇ, ਕਹਿੰਦੇ ਵੀ ਐਂ ਕਰਕੇ ਉਹ ਆ ਕੋਈ ਉਹਨਾਂ ਦੀ ਡੇਟ ਡੂਟ ਲੰਘੀ ਹੁੰਦੀ ਆ, ਕੋਈ ਪੰਦਰਾਂ ਵੀਹ ਦਿਨਾਂ ਦਾ ਪ੍ਰੋਸੈਸ ਹੁੰਦਾ।
ਠੀਕ ਹੈ।
ਮੈਨੂੰ ਇਹਦੇ ਬਾਰੇ ਪਤਾ ਨਹੀਂ। ਮੈਂ ਤਾਂ ਵੀਰੇ ਉਰੇ ਇਸ ਟਾਈਮ 'ਚ ਇੰਨਾ ਬਿਜੀ ਰਹਿਣਾ, ਮੈਂ ਉਰੇ ਅੱਠ ਨੌ ਵਜੇ ਜਾਣਾ।
ਕੋਈ ਤੁਹਾਡੇ ਨਾਲ ਬਾਹਰੋਂ ਤਾਂ ਨਹੀਂ ਬੰਦਾ ਜੁੜਿਆ ਹੋਇਆ ਇਸ ਕੰਮ ਦੇ ਵਿੱਚ? ਕਿਉਂਕਿ ਕਈ ਵਾਰ ਤੁਸੀਂ ਉਰੇ ਕਿਸੇ ਨਾਲ ਹੋਰ ਨਾਲ ਅਟੈਚਮੈਂਟ ਕਰ ਰੱਖੀ ਹੁੰਦੀ, ਉਹ ਤੋਂ ਬਣਵਾਉਂਦੇ ਹੋ ਤੁਸੀਂ।
ਵੀਰੇ ਸੁਣ ਤਾਂ ਵੀਰੇ ਸੁਣ ਤਾਂ ਲਓ, ਸੁਣ ਤਾਂ ਲਓ। ਕੁਦਰਤੀ ਉਰੇ ਕਹਿੰਦਾ ਬੰਦਾ ਆ ਗਿਆ, ਸਮਝੋ। ਇਹ ਮੈਨੂੰ ਕਹਿਣ ਲੱਗੇ ਮਹਾਂ ਜੀ ਵੀ ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ। ਇਹ ਕਹਿੰਦੇ ਪਤਾ ਕਰ ਲੈ। ਕੁਦਰਤੀ ਅਚਨਚੇਤ ਤੇ ਜਿਵੇਂ ਕੋਈ ਕਸਟਮਰ ਉਹ ਹੁੰਦਾ, ਉਹ ਚਲੋ ਮੈਂ ਕੋਈ ਮੇਰੇ ਲਵੇ ਕੋਈ ਨੰਬਰ ਫੀਡ ਨਹੀਂ, ਉਹ ਕਹਿੰਦਾ ਯਾਰ ਮੈਂ ਕਰਾ ਦੂੰਗਾ।
ਕਿੰਨੇ ਪੈਸੇ ਲਏ ਤੁਸੀਂ ਸਾਰੇ?
ਚਲੋ ਜੋ ਵੀ ਆਪਾਂ ਨੇ ਵੀਰੇ ਆਪਾਂ ਨੇ ਪਾਤੇ, ਮੰਨ ਲਓ ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਦੇਖੋ, ਸਮਝੋ ਮੇਰੀ ਗੱਲ।
ਨਹੀਂ ਦਿਖਾ ਦਿਓ, ਚਲੋ ਕੋਈ ਨਹੀਂ। ਸਾਰੇ ਟੋਟਲ ਕਿੰਨੇ ਲਏ ਤੇ?
ਟੋਟਲ ਪੈਸੇ ਕਿੰਨੇ ਲਏ ਤੇ ਆਪਾਂ ਨੇ?
ਟੋਟਲ ਜਿੰਨੇ ਇਹ ਕਹਿੰਦੇ ਨੇ ਗੱਲ ਉਹੀ ਆਪ- ਆਪ- ਆਪਾਂ ਸਾਰੇ ਦੇਤੇ ਵੀਰੇ, ਦੇਤੇ ਆਪਾਂ, ਸਮਝੋ ਮੇਰੀ ਗੱਲ।
ਅੱਠ ਹਜ਼ਾਰ ਰੁਪਏ ਕਹਿੰਦੇ ਨੇ, ਅੱਠ ਹਜ਼ਾਰ ਦੀ ਆ। ਵਾਪਸ ਕਰਤੇ ਇਹਨਾਂ ਨੂੰ?
ਹਾਂ, ਵਾਪਸ ਕਰ।
ਇਹ ਤਾਂ ਕਹਿੰਦੇ ਪੰਜ ਹਜ਼ਾਰ ਸਾਡੇ ਗੂਗਲ ਪੇ ਪਾਇਆ।
ਨਹੀਂ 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 ਵੀਰੇ, ਤੇਰੇ ਨਾਲ ਆਪ ਜਿੱਦਣ ਇਹ ਮੈਥੋਂ ਪ੍ਰੂਫ ਲੈ ਕੇ ਗਿਆ, ਸਮਝੋ ਮੇਰੀ ਗੱਲ, ਫਿਰ ਆਪਦੇ ਆਧਾਰ ਕਾਰਡ, ਵੋਟ ਕਾਰਡ ਦੇ ਤੇ।
ਨਹੀਂ, ਉਹ ਆਪਾਂ ਸਰਟੀਫਿਕੇਟ ਬਣਾ ਤਾਂ ਨਹੀਂ ਸਕਦੇ।
ਵੀਰੇ ਮੈਂ ਅਸਲ ਕਹਿੰਦਾ ਕੀ ਆ, ਮੈਂ ਤੇ ਇਹ ਕੰਮ ਦਾ ਵੀਰੇ ਆਸ ਵੀਰੇ ਮੈਂ ਤੇਰੇ ਨਾਲ ਹੈਗੀ ਨਹੀਂ ਆ, ਮੈਂ ਇਹ ਕੰਮ ਦਾ ਟਰਸਟ ਲੈਂਦੀ ਨਹੀਂ।
ਨਹੀਂ, ਉਹ ਹੈ ਚਲੋ ਤੁਹਾਡਾ ਕੰਮ ਦਾ ਪਤਾ ਕੀ ਹੈ, ਫਿਰ ਇਹ ਆਪਾਂ ਪੈਸਾ ਕਾਹਤੋਂ ਲਏ ਇਹਨਾਂ ਤੋਂ?
ਅਸਲ ਕਹਿੰਦਾ ਕੀ ਹੋਇਆ ਇਹ ਮੇਰੇ ਨਾਲ
ਤੁਸੀਂ ਆਨਲਾਈਨ ਪੈਸੇ ਪਵਾ ਲਏ, ਬਾਕੀ ਉਹ ਵੀ ਗੂਗਲ ਪੇ ਕਰਾ ਲਏ ਪੈਸੇ।
ਜੋ ਯਾਰ ਸੁਣ ਵੀਰੇ, ਸੁਣ ਤਾਂ ਲਓ, ਮੈਂ ਉਰੇ ਅੱਠ ਵਜੇ ਜਾਂਦਾ।
ਹੁਣ ਇਹਨਾਂ ਨੇ ਰੌਲਾ ਕਾਹਤੋਂ ਪਾਇਆ ਕਿ?
ਰੋੜਾ ਰੋਲਾ ਕੀ, ਇਹ ਮੈਨੂੰ ਆ ਕੇ ਕਹਿੰਦੇ ਕਹਿੰਦੇ ਵੀ ਤੂੰ ਮੈਨੂੰ ਸਰਟੀਫਿਕੇਟ ਦੇ।
ਹਾਂ,
ਚਲੋ ਜਦੋਂ ਇਹਨਾਂ ਨੇ ਜਵਾਬ ਦਿੱਤਾ ਵੀਰੇ, ਆਪਾਂ ਨੇ ਜਵਾਬ ਦਿੱਤਾ।
ਤੁਸੀਂ ਪੈਸੇ ਵਾਪਸ ਕਰੋ।
ਹਾਂ, ਚਲੋ ਇਹ ਕਹਿੰਦੇ ਵੀ ਸਾਨੂੰ, ਕਹਿੰਦੇ ਵੀ ਜਿਹੜੇ ਜਿਹੜੇ ਖਾਤੇ 'ਚ ਇਹਨਾਂ ਨੇ ਪੈਸੇ ਪਾਏ ਤੇ ਆਪਾਂ ਨੇ ਉਹ ਖਾਤੇ 'ਚ ਪੈਸੇ ਵਾਪਸ ਕਰ।
ਨਾਮ ਹੈ ਜੀ?
ਮੇਰਾ ਨਾਮ ਸੁਸ਼ੀਲ ਕੁਮਾਰ ਜੀ।
ਮੌਜੂਦਾ ਐਮਸੀ ਹੋ?
ਹਾਂਜੀ, ਮੌਜੂਦਾ ਐਮਸੀ ਵਾਰਡ ਨੰਬਰ ਨੌਂ ਤੋਂ ਜੀ।
ਇਹ ਕੀ ਮੈਟਰ ਕੀ ਹੈ ਜੀ ਤਹਿਸੀਲ ਚ ਅੱਜ ਜਿਹੜਾ ਰੌਲਾ ਪਿਆ?
ਇਹ ਤਹਿਸੀਲ ਚ ਰੌਲਾ ਜੀ, ਇਹ ਮਤਲਬ ਕਿ ਮੇਰੇ ਵਾਰਡ ਤੇ ਪ੍ਰਗਟ ਜੀ ਦੇ ਵਾਰਡ ਚ ਨੇ ਜੀ ਇਹ। ਇਹਨਾਂ ਨੇ ਦੀ ਮਾਤਾ ਐਕਸਪਾਇਰ ਹੋ ਗਈ ਸੀ ਜੀ।
ਕੌਣ ਨੇ ਬੰਦੇ ਇਹ, ਕੀ ਨਾਮ ਹੈ ਇਹਨਾਂ ਦਾ?
ਇਹਨਾਂ ਦਾ ਜੰਟਾ ਨਾਮ ਹੈ ਜੀ।
ਅੱਛਾ ਜੀ।
ਇਹਨਾਂ ਦੀ ਮਾਤਾ ਦਾ ਨਾਮ ਸੀ ਪਿਆਰੀ ਕੌਰ, ਤੇ ਇਹਨਾਂ ਦੀ ਮਾਤਾ ਐਕਸਪਾਇਰ ਹੋ ਗਈ ਸੀ ਜੀ, ਉਹਨਾਂ ਦੀ ਡੈਥ ਹੋ ਗਈ ਸੀਗੀ।
ਜੀ।
ਤੇ ਉਦੋਂ ਬਾਅਦ ਜੀ ਇਹਨਾਂ ਨੇ ਡੈਥ ਸਰਟੀਫਿਕੇਟ ਬਣਾਉਣਾ ਸੀਗਾ। ਇਹ ਤਹਿਸੀਲ ਚ ਆਏ ਕੋਈ ਜਨਕ ਰਾਜ ਹੈਗਾ ਜੀ, ਉਹਨਾਂ ਨੇ ਇਹਨੂੰ ਕਿਹਾ ਵੀ ਕਿੰਨੇ ਕੁ ਪੈਸੇ ਲੱਗਣਗੇ।
ਹਾਂਜੀ।
ਇਹਨਾਂ ਤੋਂ ਜੀ ਉਹਨਾਂ ਨੇ ਅੱਠ ਹਜ਼ਾਰ ਰੁਪਏ ਲੈ ਲਏ ਜੀ, ਜਦ ਕਿ
ਤੇ ਜਨਕ ਰਾਜ ਜਨਕ ਰਾਜ ਆਪ ਬੈਠਦਾ ਉੱਥੇ?
ਜਨਕ ਰਾਜ ਆਪ ਨੇ ਉਹਨਾਂ ਦੇ ਬੇਟੇ ਬੈਠਦੇ ਨੇ ਜੀ। ਤੇ ਇਹਨਾਂ ਨੇ ਅੱਠ ਹਜ਼ਾਰ ਰੁਪਏ ਇਹਨਾਂ ਨੇ ਦਿੱਤਾ ਜੀ ਇਹਨਾਂ ਨੂੰ, ਜਦ ਕਿ ਉਹਦਾ ਕੋਈ ਅਧਿਕਾਰ ਨਹੀਂ ਹੈਗਾ।
ਹੂੰ ਹੂੰ
ਉਹ ਜਿਹੜੀ ਸਰਟੀਫਿਕੇਟ ਬਣਾਉਣਾ ਉਹ ਐਮਸੀ ਨੇ ਰਿਪੋਰਟ ਕਰਨੀ ਹੈਗੀ, ਉਹ ਸਾਡੇ ਜਿਹੜੇ ਨਗਰ ਪੰਚਾਇਤ ਨੇ ਉੱਥੇ ਉਹਨਾਂ ਨੇ ਬਣਾਉਣਾ ਜੀ।
ਹੂੰ
ਇਹਨਾਂ ਨੇ ਇਹ ਅੱਠ ਹਜ਼ਾਰ ਰੁਪਏ ਸਰਟੀਫਿਕੇਟ ਦਾ ਲੈ ਗਈ, ਡੈਥ ਸਰਟੀਫਿਕੇਟ ਦਾ ਜੀ, ਦੋ ਨੰਬਰ 'ਚ ਜੀ।
ਅੱਠ ਹਜ਼ਾਰ ਰੁਪਏ ਕਾਹਤੋਂ ਲੈ ਗਏ? ਦੋ ਨੰਬਰ 'ਚ ਲੈ ਗਏ। ਮੁੱਖ
ਖਬ ਪਤਾ ਨਹੀਂ ਜੀ ਆਪਾਂ ਨੂੰ ਕਿੰਨੇ ਕਿੰਨੇ ਤੋਂ ਲੈਂਦੇ ਹੋਣੇ ਪਹਿਲਾਂ ਜੀ ਇਹ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਕਿਸੇ ਨੂੰ ਪੈਸਾ ਦੇਣ ਦੀ ਲੋੜ ਨਹੀਂ ਕਿਸੇ ਨੂੰ।
ਹਾਂਜੀ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕਹਿੰਦੇ ਨੇ ਵੀ ਕਿਸੇ ਨੂੰ ਕੋਈ ਰੁਪਿਆ ਦੇਣ ਦੀ ਲੋੜ ਨਹੀਂ ਹੈਗੀ, ਇਹ ਜਿਹੜਾ ਡੈਥ ਸਰਟੀਫਿਕੇਟ ਹੈ ਇਹ ਫ੍ਰੀ ਬਣਦਾ ਜੀ।
ਹੂੰ ਫਿਰ ਹੁਣ ਕੀ ਕਾਰਵਾਈ ਕਰ ਰਹੇ ਹੋ ਤੁਸੀਂ, ਜਿਹੜੇ ਮੌਜੂਦਾ ਐਮਸੀ ਹੋ ਤੁਸੀਂ, ਕਿ ਕਿਸ ਤਰ੍ਹਾਂ ਬੰਦੇ ਦਾ ਹੈਂਡੀਕੈਪਟ ਬੰਦਾ ਉਹਦਾ ਕਿਵੇਂ ਸਾਥ ਦੇਣਾ?
ਹਾਂਜੀ, ਸਾਡੇ ਹੁਣ ਨੌਲੇਜ 'ਚ ਆਈ ਜੀ ਗੱਲ ਇਹ, ਅਸੀਂ ਹੁਣ ਇਹਨਾਂ ਤੇ ਕਾਰਵਾਈ ਕਰਾਵਾਂਗੇ। ਜਿਹੜਾ ਇਹਨਾਂ ਦਾ ਲਾਇਸੈਂਸ ਹੈਗਾ, ਅਸੀਂ ਲਾਇਸੈਂਸ ਵੀ ਇਹਨਾਂ ਦਾ ਉਹ ਕਰਾਵਾਂਗੇ ਜੀ। ਠੀਕ ਹੈ ਜੀ, ਇਹਨਾਂ ਤੇ ਕਾਰਵਾਈ ਕਰਾਵਾਂਗੇ। ਐਸਡੀਐਮ ਸਾਹਿਬ ਦੇ ਅਸੀਂ ਪੇਸ਼ ਹੁੰਦੇ ਹਾਂ ਜੀ, ਤੇ ਉੱਥੇ ਜਾ ਕੇ ਇਹਨਾਂ ਤੇ ਕਾਰਵਾਈ ਕਰਾਵਾਂਗੇ।
ਸੀਐਮ ਸਾਹਿਬ ਦੇ ਪੋਰਟਲ ਤੇ ਪਾਈ ਜਾਊ ਇਹ ਸ਼ਿਕਾਇਤ?
ਹਾਂਜੀ ਹਾਂਜੀ, ਸੀਐਮ ਸਾਹਿਬ ਦੇ ਪੋਰਟਲ ਤੇ ਪਾਈ ਜਾਊਗੀ ਸ਼ਿਕਾਇਤ।
ਐਜੇ ਸਾਹਿਬ, ਇੱਕ ਅ, ਮਾਮਲਾ ਆਇਆ ਜੀ ਦਿੜਬਾ ਦੇ ਤਹਿਸੀਲ ਕੰਪਲੈਕਸ ਦੇ ਉੱਤੇ, ਜਿੱਥੇ ਅਸਟਾਮ ਫਰੋਸ਼ ਦੀ ਦੁਕਾਨ ਦੇ ਵਿੱਚ ਇੱਕ ਵਿਅਕਤੀ ਬੈਠਦਾ ਜੀ, ਗੁਲਸ਼ਨ ਨਾਮ ਵਿਅਕਤੀ ਹੈਗਾ ਜਿਹੜਾ, ਤੇ ਉਹਨਾਂ ਦੇ ਵੱਲੋਂ ਇੱਕ ਅਪਾਹਜ ਵਿਅਕਤੀ ਤੋਂ ਜਿਹੜਾ ਹੈਗਾ ਅੱਠ ਹਜ਼ਾਰ ਰੁਪਏ ਜੀ ਮੌਤ ਦਾ ਸਰਟੀਫਿਕੇਟ ਬਣਾਉਣ ਦੇ ਬਦਲੇ ਲਿਆ ਹੈਗਾ। ਤੁਹਾਡੇ ਕੋਲ ਮੈਟਰ ਸਾਰਾ ਆਇਆ ਜੀ, ਕੰਪਲੀਟ ਆਈ ਹੈ ਤੁਹਾਡੇ ਕੋਲ?
ਹਾਂਜੀ, ਸਾਨੂੰ ਇਹ ਕੰਪਲੇਂਟ ਪ੍ਰਾਪਤ ਹੋਈ ਹੈ। ਗੁਰਜੰਟ ਸਿੰਘ ਜੋ ਦਿੜਬਾ ਵਾਸੀ ਹੈਗਾ, ਉਸਨੇ ਕੰਪਲੇਂਟ ਦਿੱਤੀ ਹੈ ਕਿ ਗੁਲਸ਼ਨ ਕੁਮਾਰ ਨਾਮਕ ਵਿਅਕਤੀ ਨੇ ਉਸ ਤੋਂ ਉਸਦੀ ਮਾਤਾ ਦੇ ਡੈਥ ਸਰਟੀਫਿਕੇਟ ਬਣਾਉਣ ਲਈ ਅੱਠ ਹਜ਼ਾਰ ਰੁਪਏ ਲਏ ਹੈਗੇ ਹੈ। ਸੋ ਅਸੀਂ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੇ ਹੈਗੇ ਹਾਂ ਤੇ ਜਿਹੜਾ ਗੁਲਸ਼ਨ ਕੁਮਾਰ ਹੈ, ਉਸ ਨੂੰ ਵੀ ਅੱਜ ਅ, ਦਫ਼ਤਰ 'ਚ ਹਾਜ਼ਰ ਹੋਣ ਲਈ ਕਿਹਾ ਹੈਗਾ। ਸੋ ਅਸੀਂ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰਕੇ ਜੋ ਵੀ ਅ, ਕਾਰਵਾਈ ਹੋਏਗੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਜੋ ਵੀ ਦੋਸ਼ੀ ਪਾਇਆ ਗਿਆ, ਉਹਦੇ ਅ, ਵਿਰੁੱਧ ਨਿਯਮਾਂ ਅਨੁਸਾਰ ਅਸੀਂ ਕਾਰਵਾਈ ਕਰਾਂਗੇ।
ਜਿਸ ਤਰ੍ਹਾਂ ਸਰ ਸੀਐਮ ਪੰਜਾਬ ਦੇ ਸਖਤ ਨਿਰਦੇਸ਼ ਹੈਗੇ ਕਿ ਕੋਈ ਵੀ ਵਿਅਕਤੀ ਜਿਹੜਾ ਕਿਸੇ ਤੋਂ ਇਸ ਤਰ੍ਹਾਂ ਰਿਸ਼ਵਤ ਨਹੀਂ ਲਊਗਾ, ਕਿਸ ਤਰ੍ਹਾਂ ਦੇਖਦੇ ਹੋ ਸਰ, ਕਿੱਦਾਂ ਕਿ ਇਹ ਗੰਭੀਰ ਮੈਟਰ ਸਮਝਦੇ ਹੋ ਇਸ ਨੂੰ?
ਮੈਂ ਇਸ ਨੂੰ ਅ, ਬਹੁਤ ਗੰਭੀਰ ਮਾਮਲਾ ਸਮਝਦਾ ਹੈਗਾ। ਜੇਕਰ ਇਸ 'ਚ ਸੱਚਾਈ ਪਾਈ ਜਾਂਦੀ ਹੈਗੀ ਹੈ ਤਾਂ ਉਸ ਵਿਅਕਤੀ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਵਿਅਕਤੀਆਂ ਨੂੰ ਅਪੀਲ ਵੀ ਕਰਾਂਗਾ ਕਿ ਸਰਕਾਰ ਵੱਲੋਂ ਸਾਰੇ ਸੇਵਾ ਕੇਂਦਰਾਂ ਦੇ ਵਿੱਚ ਸਹੂਲਤ ਦਿੱਤੀ ਗਈ ਹੈ ਕਿ ਕੋਈ ਵੀ ਬੰਦਾ ਅਪਲਾਈ ਕਰਕੇ ਸਰਟੀਫਿਕੇਟ ਪ੍ਰਾਪਤ ਕਰ ਸਕਦਾ ਹੈਗਾ। ਇਸੇ ਤਰ੍ਹਾਂ ਇਹ ਸਹੂਲਤ ਘਰ ਘਰ 'ਚ ਵੀ ਅ, ਕਿਸੇ ਵੀ ਵਿਅਕਤੀ ਵੱਲੋਂ ਅ, ਸੇਵਾ ਕੇਂਦਰ ਦੇ ਇੰਪਲਾਈ ਨੂੰ ਬੁਲਾ ਕੇ ਜੋ ਵੀ ਉਹਦੀ ਨੋਮੀਨਲ ਫੀਸ ਹੈ ਭਰਾ ਕੇ ਸਰਟੀਫਿਕੇਟ ਪ੍ਰਾਪਤ ਕੀਤਾ ਜਾ ਸਕਦਾ ਹੈਗਾ। ਸੋ ਸਾਰੇ ਵਿਅਕਤੀ ਇਸ ਤਰ੍ਹਾਂ ਦੀ ਗੱਲ ਤੋਂ ਗੁਰੇਜ਼ ਕਰਨ। ਜੇਕਰ ਕੋਈ ਅ, ਇਸ ਤਰ੍ਹਾਂ ਦੇ ਉਹਨਾਂ ਤੋਂ ਪੈਸੇ ਦੀ ਡਿਮਾਂਡ ਕਰਦਾ ਹੈ ਤੇ ਤੁਰੰਤ ਸਾਨੂੰ ਸੂਚਨਾ ਦੇਣ ਤਾਂ ਜੋ ਅਸੀਂ ਉਸ ਵਿਅਕਤੀ ਖਿਲਾਫ ਸਖਤ ਕਾਰਵਾਈ ਕਰ ਸਕੀਏ।
ਅ, ਸਰ ਤੁਸੀਂ ਇਹ ਅ, ਬਿਲਕੁਲ ਚੈੱਕ ਕਰੋਗੇ ਸਰ ਵੀ ਜਿਹੜੇ ਵਿਅਕਤੀ ਉੱਥੇ ਅਸ਼ਟਾਮ ਫਰੋਜ਼ ਦੀ ਦੁਕਾਨ ਤੇ ਬੈਠਦਾ ਹੈ, ਉਹਦਾ ਆਪਦਾ ਖੁਦ ਦਾ ਲਾਇਸੈਂਸ ਹੈ ਜਾਂ ਕਿਸੇ ਹੋਰ ਦੇ ਲਾਇਸੈਂਸ ਦੇ ਉੱਪਰ ਕੰਮ ਕਰ ਰਿਹਾ ਜੀ ਵਿਅਕਤੀ?
ਬਿਲਕੁਲ, ਇਹ ਸ- ਡੂੰਘਾਈ ਨਾਲ ਜਾਂਚ ਕੀਤੀ ਜਾਏਗੀ। ਜੇਕਰ ਕਿਸੇ ਲਾਇਸੈਂਸ ਦੀ ਦੁਰਵਰਤੋਂ ਪਾਈ ਗਈ ਤਾਂ ਉਸ ਵਿਰੁੱਧ ਵੀ ਨਿਯਮਾਂ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਸਰ, ਲਾਇਸੈਂਸ ਵੀ ਕੈਂਸਲ ਹੋ ਸਕਦਾ ਜੀ ਉਹਨਾਂ ਦਾ?
ਹਾਂਜੀ, ਉਹ ਅ, ਡੂੰਘਾਈ ਨਾਲ ਜਾਂਚ ਕਰਕੇ ਪਤਾ ਲੱਗੇਗਾ। ਜਿਸ ਤਰ੍ਹਾਂ ਦੀ ਵੀ ਕਾਰਵਾਈ ਬਣਦੀ ਵੀ, ਜੇਕਰ ਲਾਇਸੈਂਸ ਕੈਂਸਲ ਕਰਨਾ ਹੋਏਗਾ ਤਾਂ ਉਹ ਵੀ ਮੇਰੇ ਵੱਲੋਂ ਰਿਕਮੈਂਡ ਕੀਤਾ ਜਾਏਗਾ।